ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਨਵੇਂ ਦੇਖਦੇ ਹੋ, ਪੇਜ ਲਾਈਕ ਕਰ ਲਿਓ। ਅੱਜ ਤੁਹਾਨੂੰ ਪੰਜ ਟੀਕਿਆਂ ਦੀ ਜਾਣਕਾਰੀ ਦੇਵਾਂਗੇ ਫ੍ਰੀ ਦੇ ਵਿੱਚ ਕਿ ਇਹ ਟੀਕੇ ਤੁਸੀਂ ਕਿੱਥੇ ਕਿੱਥੇ ਲਗਾ ਕੇ ਆਪਦੇ ਜਾਨਵਰਾਂ ਦੀਆਂ ਜਾਨਾਂ ਬਚਾਉਣ ਦੇ ਵਿੱਚ ਇੱਕ ਮਹੱਤਵਪੂਰਨ ਯੋਗਦਾਨ ਪਾ ਸਕਦੇ ਹੋ। ਵੀਡੀਓ ਵਧੀਆ ਲੱਗਦੀ ਹੈ, ਗਾਹਾਂ ਸ਼ੇਅਰ ਕਰ ਦਿਓ, ਕਿਸੇ ਗਰੀਬ ਭੈਣ ਭਾਈ ਦੀ ਜਾਨਵਰ ਦੀ ਜਾਨ ਬਚੇ। ਜੇ ਵੀਰੋ, ਸਭ ਤੋਂ ਪਹਿਲਾਂ ਇੰਜੈਕਸ਼ਨ ਆ ਜਾਂਦਾ ਵੀਰੋ ਨਿਊਰੋਕਾਈਂਡ ਪਲੱਸ। ਇਹ ਵੀਰੋ ਇੰਜੈਕਸ਼ਨ ਜਿੱਥੇ ਤੁਹਾਡੀਆਂ ਗਾਵਾਂ, ਮੱਝਾਂ ਜਾਂ ਹੋਰ ਤੁਹਾਡੇ ਘਰ ਦੇ ਵਿੱਚ ਜਾਨਵਰ ਕਮਜ਼ੋਰ ਹੈ, ਉੱਥੇ ਤੁਸੀਂ ਲਗਾਤਾਰ ਉਹਦੀ ਬੋਡੀ weight ਦੇ ਹਿਸਾਬ ਨਾਲ ਲਗਾ ਸਕਦੇ ਹੋ ਇਹਨੂੰ ਤੇ ਉਹਦੀ ਕਮਜ਼ੋਰੀ ਤੁਸੀਂ ਦੂਰ ਕਰ ਸਕਦੇ ਹੋ ਵੀਰੇ। ਇਹ I am ਤੇ ਆਈ ਵੀ ਵੀ ਲੱਗਦਾ, ਠੀਕ ਹੈ ਜੀ। ਤੇ ਦੂਜਾ ਇੰਜੈਕਸ਼ਨ ਆ ਜਾਂਦਾ ਵੀਰੋ ਕੁਰਾਨ ਨਾਈਨ ਦਾ। ਜਿੱਥੇ ਤੁਹਾਡੀਆਂ ਗਾਵਾਂ ਮੱਝਾਂ ਦੇ ਫਲਵੈਰੀ ਵਗੈਰਾ ਹੋ ਜਾਂਦੀ ਹੈ ਜਾਂ ਪਿਸ਼ਾਬ ਦੇ ਵਿੱਚੋਂ ਖੂਨ ਵਗੈਰਾ ਆਉਣ ਲੱਗ ਜਾਂਦਾ ਜਾਂ ਪਿਸ਼ਾਬ ਦਾ ਰੰਗ ਕੌਫੀ ਕਲਰ ਦਾ ਹੋ ਜਾਂਦਾ ਵੀਰੋ, ਉੱਥੇ ਤੁਸੀਂ ਵੀਰੋ ਇਹ ਇੱਕ ਦਿਨ ਛੱਡ ਕੇ ਤੁਸੀਂ ਤਿੰਨ ਟੀਕੇ ਲਗਾ ਸਕਦੇ ਹੋ। ਇਹ ਵੀਰੋ ਚਮੜੀ ਖਿੱਚ ਕੇ ਲੱਗਦਾ, ਠੀਕ ਹੈ ਵੀਰੋ। ਕਈ ਵਾਰੀ ਮੇਰੇ ਮਾਤਾਵਾਂ ਭੈਣਾਂ ਦੇ ਸਵਾਲ ਹੁੰਦੇ ਨੇ ਕਿ ਸਾਡੇ ਜਾਨਵਰਾਂ ਦੇ ਪੈਰਾਂ 'ਚ ਜ਼ਖਮ ਨੇ, ਉਹ ਠੀਕ ਨਹੀਂ ਹੁੰਦੇ, ਤਾਂ ਉੱਥੇ ਤੁਸੀਂ ਵੀਰੋ ਇਹ ਉਪਯੋਗ ਕਰ ਸਕਦੇ ਹੋ। ਬਹੁਤ ਹੀ ਵਧੀਆ ਰਿਜ਼ਲਟ ਹੈ ਇਹਦਾ, ਠੀਕ ਹੈ ਵੀਰੋ। ਹੁਣ ਤੀਜੇ ਵੱਲ ਆ ਜਾਂਦੇ ਆਪਾਂ ਵੀਰੋ, ਡੀ ਸੀ ਆਰ ਢਾਈ ਗ੍ਰਾਮ। ਇਹ ਵੀਰੋ ਇੰਜੈਕਸ਼ਨ ਜਿੱਥੇ ਤੁਹਾਡੀਆਂ ਗਾਵਾਂ ਮੱਝਾਂ ਦੇ ਜਾਂ ਕੋਈ ਹੋਰ ਜਾਨਵਰ ਦੇ ਜ਼ਖਮ ਨੇ, ਜ਼ਖਮ ਆਰਾਮ ਨਹੀਂ ਆ ਰਿਹਾ, ਪੈਰਾਂ ਦੇ ਜ਼ਖਮ ਨੇ ਜਾਂ ਕਿਤੇ ਹੋਰ ਜ਼ਖਮ ਨੇ, ਸੱਟ ਵਗੈਰਾ ਲੱਗੀ ਹੈ ਜਾਂ ਹੱਡੀ ਵਗੈਰਾ ਟੁੱਟੀ ਹੋਈ ਹੈ, ਉੱਥੇ ਪੱਟੀਆਂ ਵਗੈਰਾ ਹੋ ਰਹੀਆਂ ਨੇ ਉਹਦੀਆਂ, ਤਾਂ ਉੱਥੇ ਵੀਰੋ ਤੁਸੀਂ ਇਹ ਜ਼ਖਮ ਸੁਕਾਉਣ ਦੇ ਵਿੱਚ ਇਹਦਾ ਵਰਤੋਂ ਕਰ ਸਕਦੇ ਹੋ। ਤੇ ਹੋਰ ਵੀ ਦਵਾਈਆਂ ਦੇ ਵਿੱਚ ਇਹ ਵਰਤੋਂ ਹੁੰਦੀ ਹੈ ਵੀਰੋ। ਜਿਵੇਂ ਕੋਈ ਹੋਰ ਪ੍ਰੋਬਲਮ ਤੁਹਾਡੀ ਗਾਂ ਮੱਝ ਨੂੰ ਹੋ ਗਈ, ਉਹ ਵੀ ਪੁੱਛ ਲਿਓ, ਠੀਕ ਹੈ ਵੀਰੋ। ਗਾਹਾਂ ਚੱਲਦੇ ਹਾਂ ਆਪਾਂ ਵੀਰੋ, ਰੜੀਮਾ। ਇਹ ਵੀਰੋ ਇੰਜੈਕਸ਼ਨ ਆ ਜਿਹੜਾ ਤੁਹਾਡੀ ਗਾਂ ਮੱਝ ਤਾਜ਼ੀ ਸੂਈ ਹੋਈ ਹੈ, ਭਲਾ ਵਗੈਰਾ ਪਈਆਂ ਹੋਈਆਂ ਨੇ ਜਾਂ ਪਿਸ਼ਾਬ ਦਾ ਬੰਨ੍ਹ ਪੈ ਗਿਆ ਸੂਣ ਤੋਂ ਬਾਅਦ, ਉੱਥੇ ਤੁਸੀਂ ਵੀਰੋ ਇਹ ਇੰਜੈਕਸ਼ਨ ਲਗਾ ਸਕਦੇ ਹੋ। ਮਗਰ ਇੰਨਾ ਕੁ ਗੌਰ ਰੱਖਿਓ, ਇਹ ਇੰਜੈਕਸ਼ਨ ਗੱਭਣ ਪਸ਼ੂ ਦੇ ਨਹੀਂ ਲੱਗਦਾ, ਠੀਕ ਹੈ ਵੀਰੋ। ਵੀਰੋ, ਗਾਹਾਂ ਆ ਗਿਆ ਆਪਾਂ ਮੈਗਲੂਡਾਈਨ। ਵੀਰੋ, ਇਹ ਜਿਹੜਾ ਇੰਜੈਕਸ਼ਨ ਹੈ, ਇਹ ਇੰਜੈਕਸ਼ਨ ਤੁਹਾਡੇ ਜਾਨਵਰ ਦੇ ਗੋਡਿਆਂ ਦੇ ਵਿੱਚ ਰੇਸ਼ਾ ਜਾਂ ਥਣਾਂ ਦੇ ਵਿੱਚ ਸੋਜਾਪਣ, ਲਾਲੀ ਜਾਂ ਕੋਈ ਬੰਨ੍ਹ ਵਗੈਰਾ ਦੀ ਸ਼ਿਕਾਇਤ ਹੈ, ਉੱਥੇ ਤੁਸੀਂ ਵੀ ਇਹ ਬੋਡੀ weight ਦੇ ਹਿਸਾਬ ਨਾਲ ਲਗਾ ਸਕਦੇ ਹੋ। ਵੀਰੋ, ਇਹੋ ਜਿਹੀਆਂ ਜਾਣਕਾਰੀਆਂ ਲੈਣ ਵਾਸਤੇ ਫ੍ਰੀ ਦੇ ਵਿੱਚ ਜਿਹੜਾ ਪੇਜ ਆ ਫਾਰਮਿੰਗ ਡਾਕਟਰ, ਇਹਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਕਿ ਤੁਸੀਂ ਇਸ ਦਵਾਈਆਂ ਦੀ ਵਰਤੋਂ ਕਰਕੇ ਆਪਦੇ ਜਾਨਵਰਾਂ ਦੇ ਜਾਨਾਂ ਬਚਾਉਣ ਦੇ ਵਿੱਚ ਇੱਕ ਮਹੱਤਵਪੂਰਨ ਯੋਗਦਾਨ ਪਾ ਸਕਿਓ। ਕਈ ਮੇਰੇ ਵੀਰਾਂ ਦੇ ਮਾਤਾਵਾਂ ਦੇ ਇਹੀ ਕੁਐਸਚਨ ਹੁੰਦੇ ਨੇ ਕਿ ਤੁਸੀਂ ਪੂਰੀ ਜਾਣਕਾਰੀ ਨਹੀਂ ਦਿੰਦੇ। ਤਾਂ ਵੀਰੋ, ਇਹ ਜਿਹੜੀ ਜਾਣਕਾਰੀਆਂ ਨੇ, ਇਹ ਤੁਹਾਨੂੰ ਪੇਜ ਲਾਈਕ ਕਰਕੇ ਹੀ ਮਿਲਣੀਆਂ ਨੇ, ਕਿਉਂਕਿ ਇਹ ਤਾਂ ਰੀਲਾਂ ਹੁੰਦੀਆਂ ਨੇ ਇੱਕ ਸਕਿੰਟ ਦੀਆਂ, ਦੋ ਸਕਿੰਟ ਦੀਆਂ, ਤਿੰਨ ਸਕਿੰਟ ਦੀਆਂ, ਪੰਜ ਸਕਿੰਟ ਦੀਆਂ, ਵੱਧ ਤੋਂ ਵੱਧ ਵੀਹ ਸਕਿੰਟ ਦੀਆਂ। ਮਗਰ ਜਿਹੜੀ ਜਾਣਕਾਰੀ ਹੈ ਵੀਰੋ, ਉਹ ਤੁਹਾਨੂੰ ਪੰਜ ਮਿੰਟ, ਤਿੰਨ ਮਿੰਟ, ਚਾਰ ਮਿੰਟ ਦੇ ਵਿੱਚ ਹੀ ਮਿਲਣੀ ਹੈ, ਕਿਉਂਕਿ ਇੱਕ ਅੱਧੇ ਸਕਿੰਟ ਦੇ ਵਿੱਚ ਪੂਰੀ ਜਾਣਕਾਰੀ ਪੂਰੀ ਨਹੀਂ ਮਿਲਦੀ। ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਇਹੋ ਜਿਹੇ ਕਮੈਂਟ ਨਾ ਕਰਿਆ ਕਰੋ। ਪੇਜ 'ਤੇ ਆਓ, ਪੇਜ ਨੂੰ ਲਾਈਕ ਕਰੋ, ਸ਼ੇਅਰ ਕਰੋ, ਵੇਖੋ, ਫਿਰ ਦੱਸੋ। ਧੰਨਵਾਦ ਮੇਰਾ ਵੀਰੋ।